ਜ਼ਿਆਦਾ ਆ ਗਿਆ ਹੋਣਾ ਨਾ।
ਨੰਗਲ ਤਹਿਸੀਲ ਵਿੱਚ ਪੈਂਦੇ ਪਿੰਡ ਕੰਚੇੜਾ ਇਲਾਕੇ ਵਿੱਚ ਇੱਕ ਘਰ ਵਿੱਚ ਗੈਸ ਪਾਈਪ ਲਾਈਨ ਫਟਣ ਨਾਲ ਵੱਡਾ ਧਮਾਕਾ ਹੋਇਆ, ਜਿਸ ਨਾਲ ਜਿੱਥੇ ਰਸੋਈ ਵਿੱਚ ਪਿਆ ਕੀਮਤੀ ਸਮਾਨ ਬੁਰੀ ਤਰ੍ਹਾਂ ਨੁਕਸਾਨਿਆ ਗਿਆ, ਉੱਥੇ ਹੀ ਆਂਢ ਗੁਆਂਢ ਵਿੱਚ ਇਹ ਧਮਾਕਾ ਸੁਣਨ ਤੋਂ ਬਾਅਦ ਲੋਕ ਡਰ ਗਏ ਤੇ ਘਟਨਾ ਵਾਲੇ ਸਥਾਨ ਤੇ ਇਕੱਤਰ ਹੋ ਗਏ। ਮਕਾਨ ਮਾਲਕ ਵੱਲੋਂ ਨਵੇਂ ਘਰ ਦੇ ਵਿੱਚ ਕੰਪਨੀ ਵੱਲੋਂ ਸਪਲਾਈ ਕੀਤੀ ਜਾਂਦੀ ਘਰੇਲੂ ਗੈਸ ਲਾਈਨ ਦਾ ਕਨੈਕਸ਼ਨ ਲਿਆ ਸੀ, ਪਰੰਤੂ ਅੱਜ ਇਹ ਘਟਨਾ ਵਾਪਰ ਗਈ, ਜਿਸ ਦੇ ਲਈ ਇਨ੍ਹਾਂ ਲੋਕਾਂ ਨੇ ਸਿੱਧੇ ਤੌਰ ਤੇ ਕੰਪਨੀ ਨੂੰ ਜ਼ਿੰਮੇਵਾਰ ਠਹਿਰਾਇਆ ਹੈ। ਇਹਨਾਂ ਦਾ ਕਹਿਣਾ ਹੈ ਕਿ ਕੁਝ ਸਮਾਂ ਪਹਿਲਾਂ ਅਜਿਹੀ ਘਟਨਾ ਲਾਗਲੇ ਪਿੰਡ ਵਿੱਚ ਜਾਏਗਾ ਵਾਪਰ ਚੁੱਕੀ ਹੈ। ਇਸ ਮੌਕੇ ਪਰਿਵਾਰ ਦਾ ਕਹਿਣਾ ਹੈ ਕਿ ਇਸ ਦੇ ਚਲਦਿਆਂ ਪਰਿਵਾਰ ਵਿੱਚ ਦਹਿਸ਼ਤ ਦਾ ਮਾਹੌਲ ਹੈ, ਕਿਉਂਕਿ ਪਰਿਵਾਰ ਦੀ ਗ੍ਰਹਿਣੀ ਬੁਰੀ ਤਰ੍ਹਾਂ ਸਹਿਮ ਦੇ ਮਾਹੌਲ ਵਿੱਚ ਹੈ। ਤੁਸੀਂ ਸੁਣੋ ਇਸ ਮੌਕੇ ਕੀ ਕਿਹਾ ਮਕਾਨ ਮਾਲਕ ਨੇ। PB prime update ਦੇ ਲਈ ਗਗਨ ਭੰਵਰਾ ਦੀ ਰਿਪੋਰਟ।
ਵਾਰਡ ਨੰਬਰ 13 ਹੈਗਾ ਤੇ ਆਪਣਾ ਘਰ ਦਾ ਨੰਬਰ ਹੈਗਾ 310 ਏ, ਕੰਚੇੜਾ ਕਰਕੇ ਪੈਂਦੀ ਹੈ ਜਗ੍ਹਾ ਸਰ। ਸਰ, ਅਸੀਂ ਵਾਈਫ ਤੇ ਆਪਣਾ ਆਪਣਾ ਕਿਚਨ 'ਚ ਕੰਮ ਕਰ ਰਹੀ ਸੀਗੀ ਤੇ ਇੱਕੋਦਮ ਪਿੱਛੋਂ ਜਿਹੜਾ ਜੀ ਇਹਨਾਂ ਦੀ ਗੈਸ ਦਾ ਹੈਗਾ, ਆਪਾਂ ਕਨੈਕਸ਼ਨ ਲਿਆ ਹੋਇਆ BPCL ਦਾ, ਇੱਕੋਦਮ ਪ੍ਰੈਸ਼ਰ ਤੇਜ਼ ਆਇਆ। ਉਹਦੇ ਕਾਰਨ ਕੀ ਹੋਇਆ ਕਿ ਗੈਸ ਇੱਕੋਦਮ ਹੀ ਫਲੈਸ਼ ਕਰ ਗਿਆ। ਬੜੇ ਜ਼ਬਰਦਸਤ ਤਰੀਕੇ ਨਾਲ ਫਲੈਸ਼ ਕੀਤਾ ਕਿ ਉਹਨਾਂ ਸਾਡੀ ਚਿਮਨੀ ਹੋ ਗਿਆ, ਗੈਸ ਤਾਂ ਪੂਰਾ ਡੈਮੇਜ ਹੋ ਗਿਆ। ਉਸ ਤੋਂ ਬਾਅਦ ਹੋਰ ਵੀ ਸਾਡੇ ਜੋ ਵੀ ਉੱਤੇ ਕੱਚ ਸੀਗੇ ਕਿਚਨ 'ਚ ਲੱਗੇ ਹੋਏ, ਉਹ ਸਾਰੇ ਟੁੱਟ ਗਏ। ਈਵਨ ਇਹ ਪਰਮਾਤਮਾ ਦਾ ਸ਼ੁਕਰ ਹੈ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਜਸਟ ਆਪਾਂ 1-2 ਸੈਕਿੰਡ ਦਾ ਹੀ ਫਰਕ ਪਿਆ ਕਿ ਵਾਈਫ ਮੇਰੀ ਬਾਹਰ ਹੋਈ ਹੈ, ਉਸ ਤੋਂ ਬਾਅਦ ਬਹੁਤ ਵੱਡਾ ਧਮਾਕਾ ਹੋਇਆ ਹੈਗਾ। ਤੇ ਆਪਾਂ ਇਹਨਾਂ ਨੂੰ ਕੰਪਲੇਂਟ ਵੀ ਕੀਤੀ ਹੈਗੀ ਹੈ, ਕਦੋਂ ਦੇ ਆਪਾਂ 2.5-3 ਘੰਟੇ ਹੋ ਗਏ ਆ ਸਰ, ਇਹਨਾਂ ਦੇ ਪਰਸਨ ਹੁਣ ਪਹੁੰਚੇ ਹੈਗੇ ਆ। ਤੇ ਪਹਿਲਾਂ ਤਾਂ ਸਾਨੂੰ ਇਹ ਐਕਸਕਿਊਜ਼ ਦੇ ਰਹੇ ਆ ਜੀ ਕਿ ਸਰ ਤੁਹਾਡਾ ਗੈਸ ਇਹ ਹੈਗਾ ਜੀ, ਉੱਦਾਂ ਹੈਗਾ, ਤੁਹਾਡਾ ਕੱਚ ਵਾਲਾ ਗੈਸ ਹੈਗਾ। ਹੁਣੇ ਮੈਂ ਇਹਨਾਂ ਦੇ ਕਿਸੇ ਸੀਨੀਅਰ ਪਰਸਨ ਨਾਲ ਅੱਗੇ ਗੱਲ ਕੀਤੀ ਹੈ ਜਸਟ ਹੁਣੇ, ਉਹਨਾਂ ਨੇ ਕਲੀਅਰ ਕਹਿ ਤਾ ਕਿ ਸਰ ਇਹ ਗੈਸ ਸਾਡਾ ਕੱਚ ਤੇ ਵੀ ਚੱਲਦਾ ਹੈਗਾ, ਤੁਹਾਡੇ ਸਾਡੇ ਜਿਹੜੇ ਬੰਦੇ ਹੈਗੇ ਨੇ ਉਹ ਗਲਤ ਐਕਸਕਿਊਜ਼ ਦੇ ਰਹੇ ਨੇ, ਇਹ ਉਹਨਾਂ ਦਾ ਹੀ ਫਾਲਟ ਹੈ, ਤੁਸੀਂ ਉਹਨਾਂ ਨੂੰ ਕਹੋ, ਅਗਰ ਨਹੀਂ ਕਰ ਰਹੇ ਤਾਂ ਆਪਾਂ ਫਿਰ ਇਹਨਾਂ ਤੇ ਸਟ੍ਰਿਕਟ ਐਕਸ਼ਨ ਲਵਾਂਗੇ। ਸਰ, ਮੈਂ ਮੰਗ ਸਭ ਤੋਂ ਵੱਡੀ ਮੰਗ ਤਾਂ ਇਹ ਕਰਦਾ ਕਿ ਸਭ ਤੋਂ ਪਹਿਲਾਂ ਇਹ ਚੀਜ਼ਾਂ ਕੰਟਰੋਲਡ ਹੋਣੀਆਂ ਚਾਹੀਦੀਆਂ ਨੇ, because ਅੱਜ ਦੀ ਡੇਟ ਦੇ ਵਿੱਚ ਚਲੋ ਇਹ ਤਾਂ ਪਰਮਾਤਮਾ ਦਾ ਸ਼ੁਕਰ ਹੈ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਅਗਰ ਜਾਨੀ ਮਾਲੀ ਨੁਕਸਾਨ ਹੋ ਜਾਂਦਾ ਤਾਂ ਕਿੱਡਾ ਵੱਡਾ ਨੁਕਸਾਨ ਸੀਗਾ ਸਰ, ਉਹ ਤਾਂ ਕਦੇ ਵੀ ਕਵਰ ਨਹੀਂ ਹੋ ਸਕਦਾ ਨਾ। ਬਾਕੀ ਜੋ ਸਾਡਾ ਨੁਕਸਾਨ ਹੋਇਆ ਉਹ ਤਾਂ ਸਰ ਇਹਨਾਂ ਨੂੰ ਭਰਪਾਈ ਕਰਨੀ ਪਏਗੀ, ਨਹੀਂ ਤਾਂ ਆਪਾਂ ਲੀਗਲ ਐਕਸ਼ਨ ਇੱਥੇ ਲਵਾਂਗੇ ਨਾ ਤਾਂ ਸਰ।
ਐਕਚੁਅਲੀ ਮੈਂ ਗੈਸ ਦੇ ਉੱਤੇ ਦਾਲ ਰੱਖ ਕੇ, ਮਸਾਲਾ ਕੱਟ ਕੇ ਸਬਜ਼ੀ ਦਾ, ਜਸਟ ਹਜੇ ਬਾਹਰ ਆਈ ਸੀ ਮੈਂ 2 ਮਿੰਟ ਵਾਸ਼ਰੂਮ ਜਾਣ ਵਾਸਤੇ।
ਇੱਕਦਮ ਬਲਾਸਟ ਹੋਇਆ। ਬਲਾਸਟ ਹੋ ਕੇ ਜੋ ਕੱਚ, ਚਿਮਨੀ ਵਗੈਰਾ ਸਭ ਨੀਚੇ ਗਿਰੇ ਹੋਏ ਸੀਗੇ। ਨਿਕਲੀ ਹਾਂ ਹਜੇ ਆਹ ਨਾਲ ਹੀ ਡੋਰ ਤੱਕ ਪਹੁੰਚੀ। ਜੀ, ਹਜੇ ਵੀ ਸਦਮੇ ਦੇ ਵਿੱਚ ਹੀ ਹਾਂ ਮੈਂ, ਪੂਰੀ ਤੁਹਾਨੂੰ ਸੱਚਾਈ ਨਹੀਂ ਬਿਆਨ ਕਰ ਸਕਦੀ ਇਸ ਟਾਈਮ। ਜੀ, ਕੁਛ ਵੀ ਹੋ ਸਕਦਾ ਸੀ। ਜਸਟ ਮੈਂ ਨਿਕਲੀ ਹਾਂ ਤਾਂ ਬਲਾਸਟ ਹੋ ਗਿਆ।